Nahar punjabi vlogs ਵੱਲੋਂ ਤੁਹਾਡਾ ਸਵਾਗਤ ਹੈ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਅਸੀਂ ਖੜੇ ਹਾਂ ਜੀ ਅੱਡਾ ਚੱਕ ਸ਼ਰੀਫ 'ਚ, ਜਿੱਥੇ ਅੱਜ ਚੱਕ ਸ਼ਰੀਫ ਦੇ ਸੰਤ ਸੰਗਤ ਵੱਲੋਂ ਨਗਰ ਕੀਰਤਨ ਪਿੰਡ ਦੇ ਚਾਰ ਚੁਫੇਰੇ ਕੱਢਿਆ ਜਾ ਰਿਹਾ, ਜਿਸ ਦੀ ਅਗਵਾਈ ਪੰਜ ਪਿਆਰੇ ਕਰ ਰਹੇ ਨੇ। ਆਓ ਤੁਹਾਨੂੰ ਅੱਖੀਂ ਡਿੱਠਾ ਹਾਲ ਦਿਖਾ ਰਹੇ ਹਾਂ। ਸਵਰਨ ਦੇਖੋ ਔਰ
ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਅੱਗੇ ਅੱਗੇ ਪੰਜ ਪਿਆਰੇ ਚੱਲ ਰਹੇ ਹਨ, ਪਿੱਛੇ ਮਹਾਰਾਜ ਦੀ ਬੀੜ ਆ।
ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਤੇਰਾਂ ਵੱਲੋਂ ਵਿਦੇਸ਼ ਗਏ ਬੱਚਿਆਂ ਨੇ ਸਤਿਗੁਰੂ ਜੀ ਆਪ ਜੀ ਦੇ ਨਗਰ ਕੀਰਤਨ ਦੇ ਦੌਰਾਨ ਦੁੱਧ ਦੀ ਸੇਵਾ ਬੱਚਿਆਂ ਨੇ ਕੀਤੀ ਹੈ। ਸਾਹਿਬ ਜੀ ਰਹਿਮਤ ਕਰਨੀ, ਕਿਰਤ ਕਮਾਈਆਂ ਚ ਬਰਕਤਾਂ ਪਾਉਣੀਆਂ ਜੀ, ਹਰ ਮੈਦਾਨ ਚੜ੍ਹਦੀ ਕਲਾ ਬਖਸ਼ਿਸ਼ ਕਰਨੀ।
ਸਤਿਕਾਰਯੋਗ ਅਜੀਤ ਸਿੰਘ ਜੀ ਪਰਿਵਾਰ ਵੱਲੋਂ ਸੌ ਰੁਪਇਆ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ, ਚੜ੍ਹਦੀਆਂ ਕਲਾ ਬਖਸ਼ੋ ਜੀ।
ਮਨਪ੍ਰੀਤ ਦੇ ਨਾਂ ਤੇ ਸਾਹਿਬ ਜੀ ਇੱਕ ਰੁਪਈਆ ਮਾਇਆ ਦਾਸ ਕਰਵਾਈ ਜਾਂਦੀ ਹੈ, ਸ਼ੁਭ ਕਾਮਨਾਵਾਂ ਪੂਰਨ ਕਰਨੀਆਂ।
ਸਤਿਕਾਰਯੋਗ ਮੈਂਬਰ ਸਾਹਿਬਾਨ ਬਲਜੀਤ ਸਿੰਘ ਜੀ ਪਰਿਵਾਰ ਵੱਲੋਂ ਦੋ ਸੌ ਰੁਪਇਆ ਪਰਿਵਾਰ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ।
ਮਨਿੰਦਰ ਸਿੰਘ ਦੀ ਪਹਿਲੀ ਤਨਖਾਹ ਵਿੱਚੋਂ ਸਾਹਿਬ ਜੀ ਇੱਕ ਸੌ ਰੁਪਈਆ ਆਪ ਜੀ ਨੂੰ ਮੱਥਾ ਟੇਕਿਆ ਜਾਂਦਾ ਹੈ। ਬੱਚੇ ਨੂੰ ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ। ਗਵਾਲੀਅਰ ਪਰਿਵਾਰ ਵੱਲੋਂ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਗਵਾਲੀਅਰ ਪਰਿਵਾਰ ਵੱਲੋਂ ਇੱਕ ਸੌ ਰੁਪਈਆ ਸਾਹਿਬ ਜੀ ਆਪ ਜੀ ਨੂੰ ਮੱਥਾ ਟੇਕਿਆ ਜਾਂਦਾ ਹੈ। ਸ਼ੁਭ ਭਾਵਨਾਵਾਂ ਪੂਰਨ ਕਰਨੀ ਹੈ ਜੀ।
ਲੋਕ ਸਰਦਾ ਦੇ ਨਾਲ ਪ੍ਰਸਾਦ ਲੈਂਦੇ ਹੋਏ ਥਾਂ ਥਾਂ ਤੇ ਚਾਹ ਦੇ ਲੰਗਰ ਲਾਏ ਗਏ ਨੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਦੇਖੋ ਲੋਕ ਸਾਹ ਚਾਹ ਛਕਦੇ ਹੋਏ।
ਸਾਹਿਬ ਜੀ ਬਲਜੀਤ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਇੱਕ ਰੁਪਈਆ ਮਾਇਆ ਅਰਦਾਸ ਹੈ। ਬੱਚੇ ਨੂੰ ਮਾਤਾ ਪਿਤਾ ਦਾ ਆਗਿਆਕਾਰੀ, ਵਿੱਦਿਆ ਦਾ ਦਾਨ, ਚਿਰੰਜੀਵੀ ਆਦਿ ਬਖਸ਼ਿਸ਼ ਕਰਨੀ, ਸੋਹਣਾ ਰੁਜ਼ਗਾਰ ਬਖਸ਼ਿਸ਼ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਉਹ ਪੀਓ ਪੀਓ, ਕੁਛ ਨਹੀਂ ਮੈਂ ਪੀ ਲੋ।
ਦਸਾਂ ਪਾਤਸ਼ਾਹਾਂ ਦੇ
ਲੋਕ ਸ਼ਰਧਾ ਨਾਲ ਪ੍ਰਸਾਦ ਲੈਂਦੇ ਹੋਏ।
ਪਿੰਡ ਗਾਰਡਨ ਸਾਹਿਬ ਭਜਨ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਬ੍ਰਹਮ ਮਾਲਾ ਅਰਦਾਸ ਕਰਦੇ ਹਨ। ਸਤਿਗੁਰੂ ਕਿਰਪਾ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਦੁੱਖਾਂ ਦਾ ਮਤਲਬ ਕਾਰੋਬਾਰਾਂ ਵਿੱਚ ਵਾਧਾ ਕਰੇ ਸਤਿਗੁਰੂ ਨਾਨਕ ਨਾਮ ਚੜ੍ਹਦੀ ਕਲਾ। ਸਤਿਕਾਰਯੋਗ ਜਸਵਿੰਦਰ ਸਿੰਘ ਪੁੱਤਰ ਰਣਜੀਤ ਸਿੰਘ ਦੇ ਪਰਿਵਾਰ ਵੱਲੋਂ ਬ੍ਰਹਮ ਮਾਲਾ ਅਰਦਾਸ ਕਰਦੇ ਹਨ। ਸਤਿਗੁਰੂ ਕਿਰਪਾ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਮਰਜੀਤ ਸਿੰਘ ਪੁੱਤਰ ਬੀਬੀ ਜੀ ਵਿਦੇਸ਼ਾਂ ਵਿੱਚ ਭੇਜਿਆ ਜਾ ਰਿਹਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਬੱਚੇ ਨੂੰ ਆਪਣੇ ਮੰਜ਼ਿਲਾਂ ਤੇ ਚੜਾਉਣ ਦੀ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਮਿਹਰ ਕਰਨ, ਬੱਚੇ ਨੂੰ ਖੁਸ਼ੀਆਂ ਤੋਂ ਬਚਾਵੇ, ਕਿਰਪਾ ਕਰਨ, ਅਰਦਾਸ ਕਰਦੇ ਸਤਿਗੁਰੂ ਜੀ ਕਾਰੋਬਾਰਾਂ ਵਿੱਚ ਵਾਧਾ ਕਰੇ ਸਤਿਗੁਰੂ ਜੀ, ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ। ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਕ ਹੀ ਦਰ ਦਾ ਧਿਆਨ ਕਰ ਬੋਲੋ ਜੀ ਸ੍ਰੀ ਵਾਹਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਤਿਕਾਰਯੋਗ ਮਾਤਾ ਜੀ ਮਾਤਾ ਪ੍ਰਕਾਸ਼ ਕੌਰ ਜੀ, ਜਿਨ੍ਹਾਂ ਵੱਲੋਂ ਅਰਦਾਸ ਬੇਨਤੀ ਮਹਾਰਾਜ ਜੀ ਆਪਦੇ ਸੇਵਾਦਾਰਾਂ ਵਾਸਤੇ ਸਿਰਪਾਉ ਲੈ ਕੇ ਆਏ ਨੇ। ਮਨ ਦੀਆਂ ਭਾਵਨਾਵਾਂ ਨੇ ਸਤਿਗੁਰੂ ਪਾਤਸ਼ਾਹ ਜੀ ਬਾਹਰ ਵਿਦੇਸ਼ਾਂ ਦੇ ਵਿੱਚ ਨੇ ਪ੍ਰਕਾਸ਼ ਕੌਰ ਦੇ ਬੇਟੇ ਅਤੇ ਮਹਾਰਾਜ ਪੋਤੇ, ਉਹਨਾਂ ਨੂੰ ਮਹਾਰਾਜ ਵਿਦੇਸ਼ਾਂ ਦੇ ਵਿੱਚ ਪੱਕਿਆਂ ਕਰਨਾ ਜੀ, ਚੜ੍ਹਦੀ ਕਲਾ।
ਤੁਮ ਦਾਤੇ ਠਾਕੁਰ ਪ੍ਰਿਤਪਾਲਕ। ਤੁਮ ਦਾਤੇ ਠਾਕੁਰ ਪ੍ਰਿਤਪਾਲਕ।
ਇੱਕ ਬੋਲ ਨਾ ਪਿਆ, ਇੱਕ ਬੋਲ ਤੇ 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 ਨਾ ਪਿਆ। ਦੋਏ ਪੌ ਚੜਿਆ ਹੋਰ ਬੰਦਿਆ ਮੁਖ ਮਾੜਿਆਂ ਕੰਮਾਂ ਤੋਂ, ਮੋੜ ਬੰਦਿਆ ਮੁਖ ਮਾੜਿਆਂ ਕੰਮਾਂ ਤੋਂ, ਮੋੜ ਬੰਦਿਆ ਮੁਖ ਮਾੜਿਆਂ ਕੰਮਾਂ ਤੋਂ, ਮੋੜ ਬੰਦਿਆ ਮੁਖ ਮਾੜਿਆਂ ਕੰਮਾਂ ਤੋਂ।
ਥਾਂ ਥਾਂ ਤੇ ਨਗਰ ਕੀਰਤਨ ਦਾ ਸਵਾਗਤ ਹੁੰਦਾ ਹੋਇਆ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ ਜੀ।